ਮੈਂ ਇੱਕ ਹਿੱਸਾ। ਅੱਜ ਮੇਰੇ ਬੱਚੇ ਨਸ਼ਾ ਨਹੀਂ ਕਰਦੇ ਤੇ ਇਸ ਗੱਲ ਦੀ ਕੀ ਗਰੰਟੀ ਹੈ ਕਿ ਅੱਗੋਂ ਉਹਨਾਂ ਦੇ ਬੱਚੇ ਵੀ ਇਸੇ ਤਰੀਕੇ ਨਾਲ ਨਸ਼ਾ ਨਹੀਂ ਕਰਨਗੇ? ਇਹਦੇ ਵਾਸਤੇ ਤੁਹਾਨੂੰ ਘਾਲਣਾਂ ਜਿਹੜੀਆਂ ਉਹ ਘਾਲਣੀਆਂ ਪੈਂਦੀਆਂ ਨੇ। ਮੋਗੇ ਦੇ ਨਾਲ ਮੇਰਾ ਬਹੁਤ ਗੂੜ੍ਹਾ ਸੰਬੰਧ ਹੈ ਔਰ ਮੈਂ ਕੁਝ ਲੋਕ ਤਾਂ ਜਿੱਥੇ ਜਾਂਦੇ ਨੇ ਕਹਿੰਦੇ ਨੇ ਉੱਥੋਂ ਨਾਲ ਸੰਬੰਧ ਹੈ, ਇੱਦਾਂ ਨਹੀਂ। ਮੈਂ ਤੁਹਾਨੂੰ ਵੱਡੀ ਗੱਲ ਦੱਸਦਾ ਕਿ ਮੇਰਾ ਜਨਮ ਮੋਗੇ ਜ਼ਿਲ੍ਹੇ ਦਾ ਹੈ। ਸਮਾਧ ਭਾਈ ਦਾ ਮੇਰਾ ਜਨਮ ਹੈ, ਕਿਉਂਕਿ ਮੇਰੇ ਨਾਨਕੇ ਨੇ ਉਹ। ਤੋਂ ਉਸ ਵੇਲੇ ਜਦੋਂ ਬੱਚੇ ਦਾ ਜਨਮ ਹੁੰਦਾ ਸੀ ਤੇ ਮੋਸਟਲੀ ਔਰਤਾਂ ਆਪਣੇ ਪੇਕਿਆਂ ਕੋਲ ਹੁੰਦੀਆਂ ਸਨ। ਇੱਕ ਸਾਡਾ ਟ੍ਰੈਡੀਸ਼ਨ ਪੰਜਾਬੀਆਂ ਦਾ ਰਿਹਾ। ਅੱਜ ਚਲੋ ਉਹ ਘਟ ਗਿਆ ਬਹੁਤਾ ਕੁਛ। ਸੋ ਮੇਰੇ ਮਾਮੇ ਇੱਥੇ ਮੋਗੇ ਦੇ ਵਿੱਚ ਬਹੁਤ ਸਾਲ ਵਿਚਰ।
ਸਭ ਤੋਂ ਪਹਿਲਾਂ ਤਾਂ ਬਿਲਕੁਲ ਮੋਗਾ ਨੂੰ ਬਣੇ ਨੂੰ ਜ਼ਿਲ੍ਹਾ 30 ਸਾਲ ਪੂਰੇ ਹੋ ਗਏ ਆ। ਇਹ ਪਹਿਲੀ ਵਾਰੀ ਉਪਰਾਲਾ ਕੀਤਾ ਗਿਆ ਇਸ ਨੂੰ ਮਨਾਉਣ ਦਾ। ਕੋਈ ਵੀ ਕੰਮ ਜਦੋਂ ਨਵਾਂ ਆਰੰਭਿਆ ਜਾਂਦਾ ਨਾ, ਉਹਦੇ ਦੋ ਪੱਖ ਹੁੰਦੇ ਨੇ, ਦੋ ਪਹਿਲੂ ਹੁੰਦੇ ਨੇ। ਪਹਿਲਾ ਤਾਂ ਇਹ ਬਈ ਜਿਵੇਂ ਦਾ ਵੀ ਕਰ ਦਿਓਗੇ ਉਹ ਵਧੀਆ ਹੀ ਹੋਊਗਾ, ਹਨਾ। ਦੂਜਾ ਜੇ ਇਹ ਮੰਨ ਕੇ ਚੱਲੀਏ ਵੀ ਪਹਿਲਾਂ ਨਹੀਂ ਹੋਇਆ, ਇਸ ਲਈ ਉਹ ਤਰਤੀਬ ਨਹੀਂ ਪਤਾ, ਤਰੀਕਾ ਨਹੀਂ ਪਤਾ, ਤਾਂ ਕਮੀਆਂ ਦੀ ਸੰਭਾਵਨਾ ਜਿਹੜੀ ਉਹ ਬਣੀ ਰਹਿੰਦੀ ਆ। ਸੋ ਸਾਨੂੰ ਬੜਾ ਵਧੀਆ ਲੱਗਿਆ ਕਿ ਉਪਰਾਲਾ ਸਾਡੀ ਟੀਮ ਵੱਲੋਂ, ਖਾਲਸਾ ਸੇਵਾ ਸੁਸਾਇਟੀ ਦੇ ਵੱਲੋਂ ਇਹ ਹੋਇਆ ਤੇ ਇਹਦੇ ਵਿੱਚ ਮੋਗਾ ਦੀਆਂ ਜਿਹੜੀਆਂ ਸ਼ਖਸੀਅਤਾਂ ਜਿਨ੍ਹਾਂ ਨੇ ਆਪਣਾ ਯੋਗਦਾਨ ਪਾਇਆ, ਉਹਨਾਂ ਨੂੰ ਯਾਦ ਕੀਤਾ ਗਿਆ ਤੇ ਪ੍ਰੋਮੀਨੈਂਟ ਫਿਗਰਸ ਜਿਹੜੀਆਂ ਸੀਗੀਆਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ।
ਮੈਂ 30 ਸਾਲ ਬਾਅਦ ਅੱਜ ਪਹਿਲੀ ਵਾਰ ਇੱਕ ਪ੍ਰੋਗਰਾਮ ਰੱਖਿਆ ਗਿਆ, ਸਾਰਿਆਂ ਨੇ ਸ਼ਲਾਘਾ ਕੀਤੀ ਹੈ। ਲੱਗਦਾ ਨਹੀਂ ਕਿ ਇਹ ਪ੍ਰੋਗਰਾਮ ਹਰ ਸਾਲ ਜਿਹੜਾ ਹੋਣਾ ਚਾਹੀਦਾ ਕਿ ਜਿਹੜੇ ਮੋਗਾ ਨੂੰ ਅੱਗੇ ਜਾਣ ਵਿੱਚ ਯੋਗਦਾਨ ਪਾਉਂਦੇ ਉਹਨਾਂ ਨੂੰ ਸਨਮਾਨ ਹੋਣਾ ਚਾਹੀਦਾ?
ਜੀ ਬਿਲਕੁਲ, ਜਿਨ੍ਹਾਂ ਦੀਆਂ ਕੋਸ਼ਿਸ਼ਾਂ ਸਦਕਾ ਬਣਿਆ। ਦੇਖੋ, 1972 ਤੋਂ ਇਹ ਮੰਗ ਉੱਠੀ ਸੀ ਤੇ ਜਾ ਕੇ ਕਿੱਡੇ ਲੰਬੇ ਵਕਫੇ ਦੇ ਇੰਤਜ਼ਾਰ ਦੇ ਬਾਅਦ 1995 ਦੇ ਵਿੱਚ 24 ਨਵੰਬਰ ਅੱਜ ਦੇ ਦਿਨ ਇਹ ਜ਼ਿਲ੍ਹਾ ਬਣਿਆ, ਤਾਂ ਕਿੰਨੀਆਂ ਕੋਸ਼ਿਸ਼ਾਂ ਹੋਣਗੀਆਂ। ਮੈਂ ਇੱਕ ਬੜੀ ਖੂਬਸੂਰਤ ਜਿਹੀ ਗੱਲ ਸੁਣੀ, ਕਹਿੰਦੇ ਵੀ ਜਿੰਨਿਆਂ ਨੇ ਇਹਦੇ ਵਿੱਚ ਆਪਣਾ ਯੋਗਦਾਨ ਪਾਇਆ ਨਾ, ਮੋਗਾ ਦਾ ਨੀਂਹ ਪੱਥਰ ਰੱਖਿਆ ਗਿਆ, ਉਸ ਨੀਂਹ ਦੀ ਮਾਤਰ ਕੰਕਰ ਸਮਾਨ ਜਿਹੜੇ ਅਸੀਂ ਹੈਗੇ ਆ। ਮੈਂ ਤਾਂ ਕਹਾਂ ਵੀ ਮੇਰਾ ਤਾਂ ਸ਼ਾਇਦ ਮੈਂ ਧੱਕੇ ਨਾਲ ਮਨਾ ਹੀ ਨਹੀਂ ਸਕਦੀ, ਮੈਂ ਤਾਂ 6 ਸਾਲ ਦੀ ਸੀਗੀ ਵੀ ਉਸ ਯੋਗਦਾਨ ਨੂੰ, ਪਰ ਜਿਨ੍ਹਾਂ ਦਾ ਵੀ ਯੋਗਦਾਨ ਰਿਹਾ ਤੇ ਉਹਨਾਂ ਨਾਲ ਗੱਲਬਾਤ ਕੀਤੀ ਤੋਂ ਬੜਾ ਚੰਗਾ ਲੱਗਿਆ। ਤੇ ਨਾਲ ਦੀ ਨਾਲ ਜਿਹੜੀਆਂ ਅੱਜ ਦੇ ਇਸ ਟਾਈਮ ਦੇ ਦੌਰਾਨ ਇਹ ਸਾਰੀਆਂ ਸ਼ਖਸੀਅਤਾਂ ਮੋਗਾ ਨੂੰ ਸਵਾਰਨ ਦੇ ਵਿੱਚ, ਮੋਗਾ ਦਾ ਨਾਮ ਬਣਾਉਣ ਦੇ ਵਿੱਚ ਯੋਗਦਾਨ ਪਾ ਰਹੀਆਂ, ਉਹਨਾਂ ਨੂੰ ਵੀ ਸਾਡਾ ਸਜਦਾ।
ਮੁੱਖ ਮਹਿਮਾਨ ਵਜੋਂ ਪੰਨੂ ਸਾਹਿਬ ਪਹੁੰਚੇ ਸੀ, ਕੀ ਮੰਗਿਆ ਗਿਆ ਮੋਗੇ ਦੇ ਲਈ, ਕੀ ਮੰਗ ਕੀਤੀ ਗਈ?
ਜੀ, ਮੋਗਾ ਦੇ ਵਿੱਚ ਸਾਡੇ ਇਸ ਇਵੈਂਟ ਦੇ ਦੌਰਾਨ ਸਾਡੇ ਮਹਿਮਾਨ ਖਾਸ ਜਿਹੜੇ ਸੀਗੇ ਜਨਰਲ ਸਕੱਤਰ ਆਮ ਆਦਮੀ ਪਾਰਟੀ ਪੰਜਾਬ ਬਲਤੇਜ ਸਿੰਘ ਪੰਨੂ ਜੀ, ਨਾਲ ਦੀ ਨਾਲ ਸੰਜੀਵ ਸੈਣੀ, ਡਾਕਟਰ ਸੰਜੀਵ ਸੈਣੀ, ਉਹ ਸਾਡੇ ਮਹਿਮਾਨ ਰਹੇ ਨੇ। ਦੇਖੋ, ਜਿੱਥੋਂ ਤੱਕ ਮੰਗ ਦੀ ਗੱਲ ਆ ਤਾਂ ਆਪਾਂ ਜਿੱਥੇ ਵੀ ਕੋਈ ਆਪਾਂ ਲੀਡਰ ਨੂੰ ਬੁਲਾਉਂਦੇ ਆ ਤਾਂ ਆਪਾਂ ਆਪਣੀਆਂ ਮੰਗਾਂ, ਆਪਣੇ ਸ਼ਹਿਰ ਦਾ ਜੋ ਕੁਝ ਹੋਇਆ ਚੰਗਾ ਉਹ ਤਾਂ ਅਸੀਂ ਦਿਖਾਇਆ ਹੀ ਦਿਖਾਇਆ, ਪਰ ਸ਼ਹਿਰ ਦੀਆਂ ਜਿਹੜੀਆਂ ਬੇਸਿਕ ਜ਼ਰੂਰਤਾਂ, ਜਿਹੜੀਆਂ ਬੇਸਿਕ ਸਮੱਸਿਆਵਾਂ, ਚਾਹੇ ਉਹ ਸਮਝ ਲਓ ਸੀਵਰੇਜ ਦੀ ਹੋਈ ਹੋ ਗਈ ਹੈ ਨਾ, ਇਨਫਰਾਸਟ੍ਰਕਚਰ ਤਾਂ ਬਹੁਤ ਬਾਅਦ ਦੀ ਗੱਲ ਆ ਹੁੰਦੀ ਹੈ, ਪਹਿਲਾਂ ਜਿਹੜੀਆਂ ਅਸੀਂ ਬਹੁਤ ਘਰੇਲੂ ਜਿਹੀਆਂ ਸਮੱਸਿਆਵਾਂ ਜਿਹੜੀਆਂ ਨਾਲ ਜੂਝ ਰਹੇ ਆ, ਉਹਨਾਂ ਦੇ ਲਈ ਅਸੀਂ ਉਹਨਾਂ ਨੂੰ ਇੱਕ ਆਪਾਂ ਪੇਸ਼ ਕੀਤਾ ਕਿ ਸਾਡੇ ਇਲਾਕੇ ਦੀਆਂ ਜਿਹੜੀਆਂ ਜਿਹੜੀਆਂ ਸਮੱਸਿਆ ਨੇ, ਕਿਰਪਾ ਕਰਕੇ ਇਹਨਾਂ ਨੂੰ ਦੂਰ ਕੀਤਾ ਜਾਵੇ।